ਨਵੀਂ ਗੱਡੀ ਹੈ ਜੀ?
ਨਵੀਂ ਗੱਡੀ।
ਇਹ ਨਵੀਂ ਗੱਡੀ ਹੈ।
ਸਕ੍ਰੈਚ ਹੁਣ ਪਏ ਆ ਸਰ।
ਸਾਰੀ ਗੱਡੀ ਅੰਦਰੋਂ ਸਾਰਾ A to Z ਅੰਦਰੋਂ ਦੇਖੋ ਕੀ ਹਾਲ ਕੀਤਾ ਇਹਦਾ।
ਹਾਂਜੀ ਹਾਂ, ਨਵੀਂ ਗੱਡੀ ਹੈ ਜੀ ਇਹ।
ਇਹ ਸਾਰਿਆਂ ਨਾਲ ਹੀ ਇਦਾਂ ਕਰ ਰਹੇ ਆ ਜੀ, ਗੱਡੀਆਂ ਦੇ ਪੀਸ ਚੱਕ ਚੱਕ ਕੇ ਨਾ ਬਦਲ ਬਦਲ ਕੇ ਗੱਡੀਆਂ ਨਵੀਆਂ ਲੋਕਾਂ ਨੂੰ ਡਿਲੀਵਰ ਕਰ ਰਹੇ ਆ। ਮੇਨ ਗੱਲ ਇਹ ਆ।
ਜਿਹਦੇ ਕੋਲ ਟਾਂਕਾ ਲਗਾ, ਕਹਿੰਦੇ ਇਦਾਂ ਹੀ ਹੁੰਦੀ ਹੈ, ਪਿੱਛੋਂ ਹੀ ਇਦਾਂ ਹੁੰਦੀ, ਟਾਂਕੇ ਲੱਗੇ ਸ਼ਰੇਆਮ।
ਅਸੀਂ ਵੈਰੀ ਨੈਕਸਟ ਡੇ 30 ਤਰੀਕ ਨੂੰ ਜਦੋਂ ਆਏ, ਗੱਡੀ 23 ਤਰੀਕ ਦੀ ਇੱਥੇ ਖੜੀ ਆ। ਇਹਨਾਂ ਨੇ ਇੱਕ ਨਵੀਂ ਗੱਡੀ ਨਾਲ Z4 ਖੜਾ ਕੇ ਉਹਦੇ ਪਾਰਟ ਸਾਰੇ ਚਿਮਟੇ ਉਹਨਾਂ ਦੇ, ਦੋਨੀ ਸ਼ੌਕਰ, ਦੋਨੀ ਚਿਮਟੇ, ਗੱਡੀ ਦੇ ਸਟੀਅਰਿੰਗ ਰੋਡ ਵੀ, ਸਾਰਾ ਕੁਝ ਚੇਂਜ ਕਰ ਲਿਆ ਗੱਡੀ ਦਾ ਚਾਸੀ ਤੋਂ ਬਿਨਾ। ਗੱਡੀ ਦੀ ਪ੍ਰੋਬਲਮ ਫੇਰ ਨਹੀਂ ਠੀਕ ਹੋਈ ਇਹਨਾਂ ਤੋਂ, ਖੱਬੇ ਨੂੰ ਖਿੱਚ ਰਹੀ ਸੀ। 10 ਦਿਨ ਹੋ ਗਏ ਗੱਡੀ ਉਰੇ ਖੜੀ ਨੂੰ।
ਉਂਗਲ ਇੱਕ ਵੜਦੀ ਸੀ ਪੂਰੀ ਉਹਦੇ ਚ ਡਿੱਗੀ ਚ, ਉਹ ਕਹਿੰਦੇ ਇਦਾਂ ਹੀ ਹੁੰਦੀ ਹੈ ਪਿੱਛੋਂ। ਜਿਹੜੀ ਚੀਜ਼ ਕਹਿੰਦੇ ਤਾਂ ਹੈ ਨਹੀਂ ਗੀ, ਇਦਾਂ ਹੀ ਆਉਂਦੀ ਆ। ਮੈਂ ਕਿਹਾ ਫਿਰ ਤਾਂ ਐਂ ਕਰੋ, ਟੋਕਰਾ ਭਰੋ, ਮਿੱਟੀ ਦਾ ਪਾ ਦਿਓ, ਝੀਟਾਂ ਮਾਰੋ, ਉਹ ਇਦਾਂ ਹੀ ਗੱਡੀ ਆਉਂਦੀ।
ਗੱਡੀ ਤੇ ਪੈਸਾ ਲਾਇਆ, 16 ਲੱਖ ਲਾਇਆ, ਮੈਨੂੰ ਗੱਡੀ ਨਵੀਂ ਤੋਂ ਰਿਪਲੇਸ ਕਰੋ, ਨਹੀਂ ਮੇਰਾ ਰਿਫੰਡ ਕਰੋ। ਮੈਂ ਗੱਡੀ ਨਵੀਂ ਤੇ ਪੈਸਾ ਲਾਇਆ, ਪੁਰਾਣੀ ਤੇ ਤਾਂ ਕੋਈ ਪੈਸਾ ਲਾਇਆ ਨਹੀਂ।
ਸਕਾਰਪੀਓ ਐਨ ਗੱਡੀ ਆ ਇਹਨਾਂ ਦੀ, ਪੱਲਿਆਂ ਦੇ ਪਿੱਛੇ ਪੇਂਟ ਹੋਏ ਨੇ ਜੀ।
ਪੁਰਾਣੀਆਂ ਗੱਡੀਆਂ ਨਵੀਆਂ ਗੱਡੀਆਂ ਕਹਿ ਕੇ ਵੇਚ ਰਹੇ ਆ ਇੱਕ ਤਰ੍ਹਾਂ ਦੇ।
ਕਿਸੇ ਦਾ ਪੱਲਾ ਕਿਸੇ ਨੂੰ ਲਾਈ ਜਾਂਦਾ, ਕਿਸੇ ਦਾ ਪਾਰਟ ਕਿਸੇ ਨੂੰ ਲਾਈ ਜਾਂਦਾ, ਤੇ ਮੇਨ ਹੈੱਡ ਲਾਈਟ ਤੇ ਉਹਦੇ ਉੱਪਰ ਕਾਫੀਆ ਲਾਇਆ ਹੋਇਆ।
ਨੋਵਲਟੀ ਏਜੰਸੀ ਹੈ ਇਹ।
ਟਾਂਕਾ ਲੱਗਾ ਹੋਇਆ ਹੈੱਡ ਲਾਈਟ।
ਮਨਪ੍ਰੀਤ ਸਿੰਘ। ਮੈਂ ਲੁਧਿਆਣੇ ਕੋਰਟ 'ਚ ਪ੍ਰੈਕਟਿਸ ਕਰਦਾ।
ਕੀ ਵਿਰੋਧ ਕੀ ਕਰ ਰਹੇ ਹੋ ਤੁਸੀਂ?
ਮੈਂ ਸਰ, ਮੈਂ ਗੱਡੀ ਲਈ ਸੀ 21 ਮਾਰਚ ਨੂੰ ਸ਼ਾਮ ਨੂੰ 7:30 ਵਜੇ ਮੈਨੂੰ ਡਿਲੀਵਰੀ ਮਿਲੀ ਸੀਗੀ ਤੇ ਮੈਂ ਗੱਡੀ ਘਰੇ ਲੈ ਗਿਆ ਤੇ 22 ਨੂੰ ਮੈਨੂੰ ਪਤਾ ਲੱਗਿਆ ਗੱਡੀ ਲੈਫਟ ਹੈਂਡ ਸਾਈਡ ਪੁੱਲ ਕਰ ਰਹੀ ਆ, ਗੱਡੀ ਖਿੱਚ ਰਹੀ ਆ।
ਸਾਹਮਣੇ ਜੀ, ਸਾਹਮਣੇ ਕੈਮਰੇ।
ਮੈਂ ਸ਼ਾਮ ਨੂੰ ਇਹਨਾਂ ਕੋਈ ਈਵਨਿੰਗ 22 ਨੂੰ ਆ ਗਿਆ। ਮੈਂ ਇਹਨਾਂ ਨੂੰ ਕਿਹਾ ਵੀ ਗੱਡੀ 'ਚ ਪ੍ਰੋਬਲਮ ਆ, ਗੱਡੀ ਖਿੱਚ ਰਹੀ ਆ। ਇਹ ਕਹਿੰਦੇ ਸਾਡਾ ਵਰਕਿੰਗ ਆਵਰ ਆਫ ਹੋ ਗਿਆ ਟਾਈਮ, ਵੀ ਕੱਲ੍ਹ ਨੂੰ ਆ ਜਿਓ ਤੁਸੀਂ 23 ਤਰੀਕ ਨੂੰ। ਤੇ ਅਸੀਂ ਵੈਰੀ ਨੈਕਸਟ ਡੇ 30 ਤਰੀਕ ਨੂੰ ਜਦੋਂ ਆਏ, ਗੱਡੀ 23 ਤਰੀਕ ਦੀ ਇੱਥੇ ਖੜੀ ਆ। ਇਹਨਾਂ ਨੇ ਇੱਕ ਨਵੀਂ ਗੱਡੀ ਨਾਲ Z4 ਖੜਾ ਕੇ ਉਹਦੇ ਪਾਰਟ ਸਾਰੇ ਚਿਮਟੇ ਉਹਨਾਂ ਦੇ, ਦੋਨੀ ਸ਼ੌਕਰ, ਦੋਨੀ ਚਿਮਟੇ, ਗੱਡੀ ਦੇ ਸਟੀਅਰਿੰਗ ਰੋਡ ਵੀ, ਸਾਰਾ ਕੁਝ ਚੇਂਜ ਕਰ ਲਿਆ ਗੱਡੀ ਦਾ ਚਾਸੀ ਤੋਂ ਬਿਨਾ। ਗੱਡੀ ਦੀ ਪ੍ਰੋਬਲਮ ਫੇਰ ਨਹੀਂ ਠੀਕ ਹੋਈ ਇਹਨਾਂ ਤੋਂ, ਖੱਬੇ ਨੂੰ ਖਿੱਚ ਰਹੀ ਸੀ। 10 ਦਿਨ ਹੋ ਗਏ ਗੱਡੀ ਉਰੇ ਖੜੀ ਨੂੰ। ਫਿਰ ਇਹਨਾਂ ਨੇ ਮੈਨੂੰ ਕਿਹਾ ਜੀ ਤੁਸੀਂ ਮੰਡੇ ਨੂੰ ਆ ਜਿਓ। ਅਸੀਂ ਮੰਡੇ ਨੂੰ ਆਏ। ਇਹ ਕਹਿੰਦੇ ਵੀ ਸਾਡੇ ਹੱਥ ਖੜੇ ਆ, ਸਾਨੂੰ ਪ੍ਰੋਬਲਮ ਨਹੀਂ ਪਤਾ ਲੱਗ ਰਹੀ ਗੱਡੀ ਦੀ, ਵੀ ਅਸੀਂ ਪਲਾਂਟ ਤੋਂ ਨਾਸਿਕ ਤੋਂ ਬੰਦੇ ਬੁਲਾਏ ਇੰਜੀਨੀਅਰ, ਵੀ ਉਹ ਆਉਣਗੇ, ਤੁਹਾਡੀ ਗੱਡੀ 'ਚ ਪ੍ਰੋਬਲਮ ਜੋ ਹੋਊਗੀ ਉਹ ਰਿਪੋਰਟ ਬਣਾਉਣਗੇ, ਦੇਖਣਗੇ। ਇਹਨਾਂ ਨੇ ਮੈਨੂੰ 4 ਤਰੀਕ ਦਾ ਟਾਈਮ ਦਿੱਤਾ ਸੀ, ਜਦੋਂ ਕਿ ਆਲਰੇਡੀ ਉਹ 3 ਤਰੀਕ ਨੂੰ ਆ ਕੇ ਦੇਖ ਗਏ ਆ। ਦੋ ਇੰਜੀਨੀਅਰ ਆਏ ਸੀ, ਉਹ ਦੇਖ ਕੇ ਆਪਣੀ ਇਹਨਾਂ ਨੂੰ, ਉਹਨਾਂ ਤੋਂ ਵੀ ਹੱਲ ਨਹੀਂ ਹੋਇਆ ਕੋਈ ਗੱਡੀ ਦਾ। ਤੇ ਹੁਣ ਇਹਨਾਂ ਇਹ ਕਹਿੰਦੇ ਆ ਵੀ ਅਸੀਂ ਕੱਲ੍ਹ ਨੂੰ, ਲਾਰੇ ਲਾਈ ਜਾਂਦੇ ਅੱਗੇ ਅੱਗੇ ਵੀ ਗੱਡੀ ਦਾ ਡਿਫੈਕਟਡ ਪੀਸ ਆ। ਇਹਨਾਂ ਦਾ ਬਹੁਤ ਮਾੜਾ ਹਾਲ ਆ, ਬੁਰਾ ਹਾਲ ਆ, ਖੱਜਲ ਖੁਆਰ ਕਰ ਰਹੇ ਆ। 16 ਲੱਖ ਰੁਪਏ ਗੱਡੀ ਤੇ ਲਾਇਆ।
ਇੱਕ ਆ ਬਾਈ ਜੀ, ਇਹ ਥਾਰ ਲੈਣ ਆਏ ਸੀ।
ਸਰ, ਤੁਹਾਡੀ ਜਦੋਂ ਗੱਡੀ ਨੇ ਇਹਨਾਂ ਨੇ ਦਿੱਤੀ ਹੈ, ਨਵੀਂ ਨਿਊ ਗੱਡੀ ਦਿੱਤੀ ਸੀ ਨਿਊ ਦੇ, ਤੇ ਉਸ ਤੋਂ ਬਾਅਦ ਗੱਡੀ ਜਦੋਂ ਪਤਾ ਲੱਗਿਆ ਵੀ ਐਕਸੀਡੈਂਟ ਗੱਡੀ ਹੈ, ਤੇ ਉਸ ਤੋਂ ਬਾਅਦ ਗੱਡੀ ਚੇਂਜ ਕਰਨ ਨੂੰ ਵਾਸਤੇ ਤੁਸੀਂ ਕਿਹਾ, ਇਹਨਾਂ ਨੇ ਗੱਡੀ ਚੇਂਜ ਕੀਤੀ ਕਿ ਨਹੀਂ ਕੀਤੀ?
ਨਹੀਂ, ਇਹ ਕਹਿੰਦੇ ਅਸੀਂ ਦੇਖਾਂਗੇ, ਚੇਂਜ ਨਹੀਂ ਕੀਤੀ। ਉਸ ਦਿਨ ਦੀ ਗੱਡੀ ਇੱਥੇ ਖੜੀ ਹੈ 23 ਤਰੀਕ ਦੀ।
ਹੁਣ
ਸਰ ਮੰਗਾ ਮੇਰੀ, ਮੈਂ ਗੱਡੀ ਤੇ ਪੈਸਾ ਲਾਇਆ 16 ਲੱਖ ਲਾਇਆ, ਮੈਨੂੰ ਗੱਡੀ ਨਵੀਂ ਤੋਂ ਰਿਪਲੇਸ ਕਰੋ, ਨਹੀਂ ਮੇਰਾ ਰਿਫੰਡ ਕਰੋ। ਮੈਂ ਗੱਡੀ ਨਵੀਂ ਤੇ ਪੈਸਾ ਲਾਇਆ, ਪੁਰਾਣੀ ਤੇ ਤਾਂ ਕੋਈ ਪੈਸਾ ਲਾਇਆ ਨਹੀਂ।
ਕੋਈ ਕੰਪਨੀ ਵਾਲੇ ਕੋਈ ਤੁਹਾਨੂੰ ਦੇ ਰਹੇ ਨੇ
ਕੋਈ ਰਿਸਪੌਂਸ ਨਹੀਂ। ਅਸੀਂ ਮਾਰਨਿੰਗ ਆਏ ਆ, ਅਮਿਤ ਕਾਲੀਆ ਜੀ ਸੀਗੇ ਉਰੇ, ਮਾਰਨਿੰਗ ਦੇ ਇੱਥੋਂ ਨਿਕਲ ਗਏ ਆ ਨਾ ਸਾਡੇ ਸੀਗੇ 5 ਮਿੰਟ ਆ ਕੇ ਗੱਲ ਕਰ ਲਓ, ਸਾਨੂੰ ਕੋਈ ਰਿਟਰਨ ਚ ਦੇ ਦਿਓ, ਕੋਈ ਨਾ ਫੋਨ ਚੱਕ ਰਿਹਾ। ਹੁਣ ਉਰੇ ਆ ਨਹੀਂ, ਸਵੇਰ ਦੇ ਬੈਠੇ ਆਂ ਜੀ।
ਦੱਸਿਆ ਜਾ ਰਿਹਾ ਇੱਕ ਹੋਰ ਨੂੰ ਜਿਹੜਾ ਨੌਜਵਾਨ ਆਇਆ ਉਹਦਾ ਵੀ ਗੱਡੀ ਜਿਹੜੀ।
ਹਾਂਜੀ, ਦੋ ਗੱਡੀਆਂ।
ਇੱਕ ਨਵੀਂ ਗੱਡੀ ਲੈਣ ਆਏ ਬ੍ਰਦਰ ਉਰੇ, ਉਹਨਾਂ ਦੇ ਪੱਲੇ ਪੇਂਟ ਨੇ
ਕੀਤਾ। ਇਹਨਾਂ ਨੇ 10 ਦਿਨ ਦਾ ਜਿੰਨਾ ਟਾਈਮ ਮੰਗਿਆ ਸੀ ਦਿੱਤਾ। ਅੱਜ ਲਾਸਟ ਦਿਨ ਜਿਹੜਾ ਸੀ ਅਸੀਂ ਟਾਈਮ ਇਹਨਾਂ ਨੇ ਆ ਦਿੱਤਾ ਸੀ ਸਾਨੂੰ ਲਾਸਟ। ਅੱਜ ਖੜੇ ਆਂ ਤੇ ਸਵੇਰ ਦੇ ਹੈ ਨਹੀਂਗੇ।
ਅਗਰ ਗੱਡੀ ਰਿਪਲੇਸ ਨਹੀਂ ਕਰਦੇ ਜਾਂ ਪੈਸੇ ਰਿਫੰਡ ਨਹੀਂ ਕਰਦੇ, ਅਗਲਾ ਸਟੈਪ ਤੁਹਾਡਾ ਕੀ?
ਅਸੀਂ ਸਰ ਲੀਗਲ ਪ੍ਰੋਸੀਡਿੰਗ ਕਰਾਂਗੇ ਜਿਹੜੀ ਹੈਗੀ। ਅਸੀਂ ਨੋਟਿਸ ਭੇਜਿਆ ਨਾ, ਲੀਗਲ ਨੋਟਿਸ ਰਿਫਿਊਜ਼ ਕਰਤਾ, ਵਾਪਸ ਭੇਜ।
ਆ ਗਏ ਬਈ ਦੂਜੀ ਪਾਰਟੀ ਜਿਨ੍ਹਾਂ ਨੇ ਅੱਜ ਗੱਡੀ
ਕੰਪਲੇਂਟ ਵਗੈਰਾ ਦਿੱਤੀ ਤੁਸੀਂ?
ਕੰਪਲੇਂਟ ਦਿੱਤੀ, ਅਸੀਂ ਲੀਗਲ ਨੋਟਿਸ ਭੇਜਿਆ ਇਹਨਾਂ ਨੂੰ, ਇਹਨਾਂ ਨੇ ਰਿਫਿਊਜ਼ ਕਰਤਾ ਉਹ। ਹੁਣ ਅੱਗੇ ਅਸੀਂ ਜੋ ਵੀ ਫਰਦਰ ਪ੍ਰੋਸੀਡਿੰਗ ਆ ਲਾਅ ਦੀ ਕਰਾਂਗੇ ਉਹ।
ਤੇ ਉਹ ਵੀ ਹੁਣ ਡਿਸਪਿਊਟ ਪਿੱਛੇ ਚੱਲ ਰਿਹਾ, ਜਿਹੜਾ ਪਿੱਛੇ ਗੱਡੀ ਦੇ ਸਕਾਰਪੀਓ ਐਨ ਗੱਡੀ ਆ ਇਹਨਾਂ ਦੀ, ਪੱਲਿਆਂ ਦੇ ਪਿੱਛੇ ਪੇਂਟ ਹੋਏ ਨੇ ਜੀ।
ਪੁਰਾਣੀਆਂ ਗੱਡੀਆਂ ਨਵੀਆਂ ਗੱਡੀਆਂ ਕਹਿ ਕੇ ਵੇਚ ਰਹੇ ਆ ਇੱਕ ਤਰ੍ਹਾਂ ਦੇ।
ਕਿਸੇ ਦਾ ਪੱਲਾ ਕਿਸੇ ਨੂੰ ਲਾਈ ਜਾਂਦਾ, ਕਿਸੇ ਦਾ ਪਾਰਟ ਕਿਸੇ ਨੂੰ ਲਾਈ ਜਾਂਦਾ, ਤੇ ਮੇਨ ਹੈੱਡ ਲਾਈਟ ਤੇ ਉਹਦੇ ਉੱਪਰ ਕਾਫੀਆ ਲਾਇਆ ਹੋਇਆ।
ਨੋਵਲਟੀ ਏਜੰਸੀ ਹੈ ਇਹ,
ਟਾਂਕਾ ਲੱਗਾ ਹੋਇਆ ਹੈੱਡ ਲਾਈਟ।
ਜੇ ਆਪਾਂ ਗੱਲ ਕਰੀਏ, ਕਈ ਨੌਜਵਾਨ ਆਉਂਦੇ ਨੇ ਗੱਡੀਆਂ ਲੈਣ, ਹੋ ਸਕਦਾ ਉਹਨਾਂ ਨਾਲ ਵੀ ਹੋਇਆ ਹੋਵੇ।
ਉਹ ਹੋ ਸਕਦਾ ਜੀ, ਜੇ ਹੁਣ ਆਪਣੀ ਗੱਡੀ ਬੰਦਾ ਚੈੱਕ ਕਰੇ, ਕਈ ਵਾਰ ਬੰਦਾ ਧਿਆਨ ਹੀ ਨਹੀਂ ਕਰਦਾ ਵੀ ਏਜੰਸੀ ਚੋਂ ਲੈ ਕੇ ਚੱਲਿਆ ਸੀ। ਜੇ ਅਸੀਂ ਪੁਰਾਣੀ ਲੈਂਦੇ ਅਸੀਂ 100 ਵਾਰ ਦੇਖਦੇ ਉਹਨੂੰ, ਅਸੀਂ ਜਦੋਂ ਏਜੰਸੀ ਤੇ ਇੰਨਾ ਯਕੀਨ ਕਰਦੇ ਆ ਵੀ ਨਵੀਂ ਗੱਡੀ ਲੈਣ ਆਇਆ। ਹੁਣ ਇੱਕ ਬਾਈ ਜੀ ਥਾਰ ਲੈਣ ਆਏ ਸੀਗੇ ਇੱਥੇ, ਇਹਨਾਂ ਨੇ ਬੁਕਿੰਗ ਕੈਂਸਲ ਕਰਾਈ ਹੈ ਉਹਨਾਂ ਦੀ।
ਅਸੀਂ ਫੁੱਲ ਕੋਆਪਰੇਟ ਕੀਤਾ।
ਏਜੰਸੀ ਦੇ ਕਿਸੇ ਮੁਲਾਜ਼ਮ ਦੇ ਨਾਲ ਗੱਲਬਾਤ ਹੋਈ?
ਆ ਬੰਦਾ ਥਾਰ।
ਇਧਰੋਂ ਅਸੀਂ ਆਏ ਮਾਡਲ ਟਾਊਨ ਤੋਂ।
ਮਾਡਲ ਟਾਊਨ ਤੋਂ ਆਏ, ਕੀ ਹੈ ਤੇ ਕਿਹੜੀ ਕੰਪਨੀ 'ਚ ਆਏ ਹੋ?
ਇਹ ਮਹਿੰਦਰਾ ਏਜੰਸੀ ਹੈ ਨਵਲਟੀ ਵਾਲੇ ਤੇ।
ਅੱਛਾ, ਕੀ ਗੱਲਬਾਤ ਹੋਈ ਤੁਹਾਡੀ?
ਸਾਡੀ ਗੱਡੀ ਦੀ ਡਿਲੀਵਰੀ ਸੀ ਅੱਜ, ਤੇ ਗੱਡੀ ਜਦੋਂ ਖੋਲੀ ਉਹਦੇ ਡੈਂਟ ਡੁੰਟ ਹੈਗੇ, ਉਹਦਾ ਪੇਂਟ ਉਤਰਿਆ ਹੋਇਆ ਸਾਰਾ।
ਵੀਡੀਓ ਕਲਿੱਪ ਵਗੈਰਾ ਤੁਹਾਡੇ ਕੋਲ ਹੈਗੀ?
ਹਾਂਜੀ ਹਾਂਜੀ।
ਉਹ ਨਾਲ ਹੀ ਖੜੀ ਗੱਡੀ ਦੇਖ ਲਓ ਤੁਸੀਂ, ਗੱਡੀ ਖੜੀ ਹੋਈ ਉੱਥੇ।
ਕਿਹੜੀ ਗੱਡੀ ਲਈ ਸੀ ਤੁਸੀਂ?
ਸਕਾਰਪੀਓ ਲਈ ਹੈ।
ਸਕਾਰਪੀਓ ਲਈ।
ਹਾਂ, ਅੱਜ ਡਿਲੀਵਰੀ ਸੀ।
ਅੱਜ ਡਿਲੀਵਰੀ ਹੋਣੀ ਸੀ।
ਹਾਂਜੀ, ਜਦੋਂ ਦੇਖੀ ਉਹਦੇ
ਇਹ ਕਿਸ ਤਰ੍ਹਾਂ ਦੇਖਦੇ ਹੋ ਅੱਜ ਤੁਹਾਡੇ ਨਾਲ ਘਟਨਾ ਵਾਪਰ ਗਈ? ਕਿਉਂਕਿ ਅਕਸਰ ਦੇਖਦੇ ਆ ਕਿ ਜਿਹੜਾ ਸ਼ਖਸ ਗੱਡੀ ਲੈਂਦਾ ਬੜੀ ਖੁਸ਼ੀ ਹੁੰਦੀ।
ਹੁਣ ਕੋਈ ਸੁਣਵਾਈ ਨਹੀਂ ਹੈਗੀ ਇੱਥੇ।
ਉਹਨਾਂ ਲੋਕਾਂ ਲਈ ਕੀ ਮੈਸੇਜ ਹੈ?
ਬੋਲਦੇ ਯਹੀ ਲੈ ਜਾਓ ਜੀ, ਨੰਬਰ ਲੱਗਿਆ ਜੀ, ਇਹ ਹੈਗਾ ਜੀ, ਉਹ ਹੈਗਾ, ਯਹੀ ਸਮਝਾਈ ਜਾ ਰਹੇ। 2-3 ਘੰਟੇ ਹੋ ਗਏ ਸਾਨੂੰ।
ਤੇ ਅੱਛਾ, ਕੰਪਨੀ ਦਾ ਨਾਮ ਕਰ ਦਿੰਦੇ ਨੇ, ਕੰਪਨੀ ਦੀਆਂ ਜਿਹੜੀਆਂ ਹੁੰਦੀਆਂ ਨੇ ਸ਼ਰਤਾਂ ਉਹ ਤਾਂ ਕਾਫੀ ਔਖੇ ਟਾਈਮ 'ਚ ਲੰਘਦੀਆਂ ਨੇ।
ਹਾਂਜੀ।
ਕਿੱਦਾਂ ਪੂਰੀਆਂ ਕਰਦੇ ਹੋ?
ਉਹ ਪਤਾ ਨਹੀਂ ਹੁਣ ਮੈਨੂੰ, ਸਾਡੀ ਤਾਂ ਗੱਡੀ, ਅਸੀਂ ਗੱਡੀ ਲੈਣ ਆਏ ਸੀ, ਉਹਦੇ ਪੇਂਟ ਉਤਰੇ ਹੋਏ, ਸਾਰਾ ਕੁਝ ਉਤਰਿਆ ਹੋਇਆ, ਇਹੀ ਅਸੀਂ ਹੋ ਰਹੀ ਗੱਲਬਾਤ।
ਕਈ ਲੋਕ ਹੋਰ ਜਿਹੜੇ ਇੱਥੇ ਗੱਡੀਆਂ ਲੈਣ ਆਣਗੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹੁਣ ਦੇਖੋ ਸਾਡੇ ਲਈ
ਇਹਦਾ ਤਾਂ ਨੋਵਲਟੀ ਏਜੰਸੀ ਦੇ ਵਿੱਚ ਨਾ ਉਰੇ ਮਹਿੰਦਰਾ ਜਿਹੜੀ ਨੋਵਲਟੀ ਏਜੰਸੀ ਆ ਉਰੇ ਨਾ ਗੱਡੀ ਜੇ ਲੈਣ ਤੁਸੀਂ ਆਉਂਦੇ ਹੋ ਤਾਂ ਚੈੱਕ ਕਰਕੇ ਗੱਡੀ ਲੈ ਕੇ ਜਾਓ, ਕਿਉਂਕਿ ਇਹਨਾਂ ਦਾ ਕੋਈ ਯਕੀਨ ਨਹੀਂ। ਇੱਕ ਹੋਰ ਗੱਡੀ ਇੱਥੇ ਖੜੀ ਆ, ਉਹਦਾ ਵੀ ਪੱਲਾ ਪੇਂਟ ਸੀਗਾ, ਉਹ ਵੀ ਵਾਪਸ ਕਰਕੇ ਗਏ।
ਲੱਗਦਾ ਵੀ ਹੁਣ ਮਕੈਨਿਕ ਨਾਲ ਲੈ ਕੇ ਆਉਣਾ।
ਮਕੈਨਿਕ ਨਾਲ ਲੈ ਕੇ ਆਓ, ਨਵੀਂ ਗੱਡੀ ਚੈੱਕ ਕਰਾਉਣ।
ਨੰਬਰ ਆ ਜਿਹੜੀ ਸਵੇਰੇ ਖੜਾ ਕੇ, ਡਿਲੀਵਰੀ ਲਈ ਆਓ, ਸਵੇਰੇ ਖੜਾ ਕੇ ਉਹਦਾ ਸਾਰਾ
ਮਕੈਨਿਕ ਨਾਲ ਲੈ ਕੇ ਆਓ, ਤੁਸੀਂ ਪ੍ਰੋਪਰ ਚੈੱਕ ਕਰਕੇ ਇੱਥੋਂ ਗੱਡੀ ਲੈ ਕੇ ਜਾਓ, ਕਿਉਂਕਿ ਜੇ ਤੁਹਾਡੀ ਗੱਡੀ ਇੱਥੋਂ ਬਾਹਰ ਨਿਕਲ ਗਈ ਤਾਂ ਇਹਨਾਂ ਨੇ ਨਹੀਂ ਤੁਹਾਡੀ ਸੁਣਵਾਈ ਕਰਨੀ, ਨਾ ਇਹ ਪੁੱਛਦੇ ਆ। ਜਿੰਨਾ ਟਾਈਮ ਦਿੱਤਾ ਆ ਉਹ ਉਸ ਤੋਂ ਬਾਅਦ ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੈਗੀ।
ਬੁਕਿੰਗ ਕੈਂਸਲ ਕਰੀ।
ਅਸੀਂ ਇਹਨਾਂ ਤੋਂ ਗੱਡੀ ਲੈਣੀ ਹੀ ਨਹੀਂ, ਇਹ ਪੁਰਾਣੀਆਂ
ਆਏ ਤਾਂ ਗੱਡੀ
ਲਾਈਟ ਨੂੰ ਟਾਂਕਾ ਲੱਗਿਆ ਹੋਇਆ ਸੀਗਾ ਇੱਕ ਨੂੰ, ਜਿਹੜੀ ਗੱਡੀ ਦੇ ਲੱਗਾ ਉਹਨੂੰ ਟਾਂਕਾ ਲੱਗਾ, ਉਹਨੂੰ ਕਹਿੰਦੇ ਇਦਾਂ ਹੀ ਹੁੰਦੀ ਹੈ, ਪਿੱਛੋਂ ਹੀ ਇਦਾਂ ਹੁੰਦੀ, ਟਾਂਕੇ ਲੱਗੇ ਸ਼ਰੇਆਮ ਸ਼ਰੇਆਮ। ਜਿਹੜੀ ਚੀਜ਼ ਲੱਗਿਆ, ਅਸੀਂ ਕਿਹਾ ਦੂਜੀ ਦਿਖਾ ਦਿਓ, ਉਂਗਲ ਇੱਕ ਵੜਦੀ ਸੀ ਪੂਰੀ ਉਹਦੇ ਚ ਡਿੱਗੀ ਚ, ਉਹ ਕਹਿੰਦੇ ਇਦਾਂ ਹੀ ਹੁੰਦੀ ਹੈ ਪਿੱਛੋਂ। ਜਿਹੜੀ ਚੀਜ਼ ਕਹਿੰਦੇ ਆ ਹੈ ਨਹੀਂ ਗੀ, ਇਦਾਂ ਹੀ ਹੁੰਦੀ ਆ। ਮੈਂ ਕਿਹਾ ਫਿਰ ਤਾਂ ਐ ਕਰੋ, ਟੋਕਰਾ ਭਰੋ, ਮਿੱਟੀ ਦਾ ਪਾ ਦਿਓ, ਝਰੀਟਾਂ ਮਾਰੋ, ਉਹ ਇਦਾਂ ਹੀ ਗੱਡੀ ਆਉਂਦੀ ਆ, ਉਹ ਵੀ ਮੰਨ ਲਾਂਗੇ ਇਸ ਤਰ੍ਹਾਂ।
ਗੱਡੀ ਲੈਗ ਪੁੱਲ ਕਰ ਰਹੀ ਹੈ, ਕੰਪਨੀ ਉਹਨੂੰ ਚੈੱਕ ਕਰ ਰਹੀ ਹੈ। ਕੰਪਨੀ ਜਦੋਂ ਚੈੱਕ ਕਰਕੇ ਇਹਦਾ ਰਿਵਰਟ ਆਣਾ ਪੈਂਡਿੰਗ ਹੈ, ਕੱਲ ਤੱਕ ਰਿਵਰਟ ਆਏਗਾ, ਫਿਰ ਅਸੀਂ ਇਹਨਾਂ ਨੂੰ ਪੂਰਾ ਡਿਟੇਲ 'ਚ ਐਕਸਪਲੇਨ ਕਰਾਂਗੇ।
ਕੀ ਨਾਮ ਹੈ ਤੁਹਾਡੀ ਜੀ?
ਮੇਰਾ ਨਾਮ ਅਮਿਤ ਹੈ ਜੀ।
ਟੱਕੀ ਪੋਸਟਰ ਤੁਹਾਡੀ?
ਮੈਂ ਇੱਥੇ ਜਨਰਲ ਮੈਨੇਜਰ ਹਾਂ ਜੀ।
ਅੱਛਾ ਸਰ, ਲੋਕਾਂ ਨੂੰ ਗੱਡੀਆਂ ਐਵੇਂ ਹੀ ਦਿੰਦੇ ਹੋ ਤੁਸੀਂ?
ਨਹੀਂ ਸਰ, ਬਿਲਕੁਲ ਐਕੂਰੇਟ। ਕੋਈ ਮੈਨੂਫੈਕਚਰਿੰਗ ਫਾਲਟ ਜੇ ਕੋਈ ਆ ਰਿਹਾ ਕੁਝ, ਅਗਰ ਕਸਟਮਰ ਨੂੰ ਕੋਈ ਇਸ ਤਰ੍ਹਾਂ ਦੀ ਦਿੱਕਤ ਆ ਰਹੀ ਹੈ, ਉਹਦੇ ਵਾਸਤੇ ਕੰਪਨੀ ਵਾਰੰਟੀ ਦਿੰਦੀ ਹੈ।
ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਗੱਡੀ ਜਿਹੜੀ ਪੁਰਾਣੀ ਹੈ, ਜਿਹੜੀ accident ਗੱਡੀ ਹੈ, ਜਿਹੜੇ ਪਾਰਟ ਉਹਦੇ ਚੇਂਜ ਕੀਤੇ
ਨਹੀਂ, ਬਿਲਕੁਲ ਐਕੂਰੇਟ। ਨਹੀਂ, ਕੋਈ ਚੇਂਜ ਨਹੀਂ ਹੈ ਸਰ, ਐਦਾਂ ਦਾ ਕੁਝ ਨਹੀਂ ਹੈ, ਐਵਰੀਥਿੰਗ is okay. Company ਦੇ ਨਾਲ ਕੰਪਨੀ ਤੋਂ ਗੱਡੀ ਆਈ ਹੈ, ਉਹ ਜਿਹੜੀ ਅਸੀਂ ਤੁਹਾਨੂੰ ਡਿਲੀਵਰ ਕੀਤੀ ਹੈ।
ਲੇਕਿਨ
ਕਿੰਨਾ ਟਾਈਮ ਲੱਗ ਗਿਆ? ਇੱਕ ਨਹੀਂ ਨਾਲ ਦੋ ਕੇਸ ਆਏ ਦੋ ਕੇਸ ਆਏ ਨੇ।
ਹਾਂਜੀ ਸਰ। ਨਹੀਂ ਸਰ, ਨਹੀਂ ਸਰ, ਇਹਦੇ ਵਿੱਚ ਕੀ ਹੈ ਕਿ ਜਿਹੜਾ ਟਾਈਮ ਲੱਗਦਾ ਹੁਣ ਕਿਸੇ ਚੀਜ਼ ਦਾ, ਕੋਈ ਅਗਰ ਕੋਈ ਚੀਜ਼ ਡਾਇਗਨੋਸ ਨਹੀਂ ਹੋ ਰਹੀ ਹੈ, ਇਵਨ ਕੰਪਨੀ ਦੇ ਵੀ ਬੰਦਿਆਂ ਨੇ ਆ ਕੇ ਮੈਨੂਫੈਕਚਰਿੰਗ ਤੋਂ ਆ ਕੇ ਚੈੱਕ ਕੀਤਾ।
ਲੱਗਦਾ ਨਹੀਂ ਇਸੇ ਕਿ ਇਹਨਾਂ ਦੇ ਨਾਲ ਦੇਖ ਕੇ ਲੋਕ ਆਰਡਰ ਵੀ ਕੈਂਸਲ ਹੋ ਰਹੇ?
ਨਹੀਂ ਸਰ, ਆਰਡਰਿੰਗ ਕੈਂਸਲ ਨਹੀਂ ਹੁੰਦੀ ਸਰ।
ਨੁਕਸਾਨ ਹੋ ਰਿਹਾ।
ਸਰ ਦੇਖੋ, ਕੋਈ ਸੀ ਇਹ ਇੱਕ ਮਕੈਨੀਕਲ ਚੀਜ਼ ਹੈ, ਮਕੈਨੀਕਲ ਚੀਜ਼ ਦੇ ਵਿੱਚ ਅਗਰ ਕੋਈ ਦਿੱਕਤ, ਕੋਈ ਪਰੇਸ਼ਾਨੀ ਆਏਗੀ, ਉਹਦੇ ਵਾਸਤੇ ਕੰਪਨੀ ਵਾਰੰਟੀ ਦਿੰਦੀ ਹੈ, ਗਾਰੰਟੀ ਦਿੰਦੀ ਹੈ। ਵਾਰੰਟੀ ਜੋ ਦਿੰਦੀ ਹੈ, ਉਸ ਦੇ ਅੰਡਰ ਸਭ ਕੁਝ ਚੀਜ਼ਾਂ ਓਕੇ ਹੁੰਦੀਆਂ।
ਹੁਣ ਇਹਨਾਂ ਦੀ ਗੱਡੀ ਦੁਬਾਰਾ ਨਵੀਂ ਦਿੱਤੀ ਜਾਊਗੀ ਕਿ ਚੇਂਜ ਕੀਤੀ ਜਾਊਗੀ?
ਉਹ ਕੰਪਨੀ ਦਾ ਕੱਲ ਡਿਸੀਜਨ ਆਏਗਾ, ਫਿਰ ਉਸ ਤੋਂ ਬਾਅਦ ਹੀ ਕਲੀਅਰ ਤੁਹਾਨੂੰ ਦੱਸਿਆ ਜਾਏਗਾ।
ਠੀਕ ਹੈ।
Thank you.